ਮੈਂ ਇੱਕ ਬੇਨਤੀ ਕਰਦੇ ਆ ਵੀਰਾਂ ਨੂੰ, ਪਲੀਜ਼, ਆ ਜਿਹੜੇ ਸਨਮਾਨ ਹੈ ਬਲਕਾਰਿਆ, ਨਿੱਤ ਨਿੱਤ ਨਹੀਂ ਹੁੰਦੇ। ਅੱਜ ਦਿਨ ਕਰਮਾਂ ਵਾਲਾ ਹੈ, ਇਹ ਧਰਤੀ ਭਾਗਾਂ ਵਾਲੀ ਹੈ। ਇੱਕੋ ਮਿੰਟ ਰੁਕ ਜਾਓ ਪਲੀਜ਼। ਆਹ ਸਨਮਾਨ ਤੋਂ ਬਾਅਦ ਆਪਾਂ ਕਰਦੇ ਹਾਂ। ਸੁਣਿਆ ਸਾਰਿਆਂ ਦੇ ਸਨਮਾਨ ਬੜੇ ਜ਼ਰੂਰੀ ਹੈ। ਐਡੇ ਐਡੇ ਸਨਮਾਨ ਨਿੱਤ ਨਹੀਂ ਮਿਲਦੇ। ਇਹ ਏਡੇ ਏਡੇ ਸਨਮਾਨ ਪ੍ਰਾਪਤ ਕਰਨ ਦੇ ਲਈ ਬਹੁਤ ਵੱਡੀ ਜਿਹੜੀ ਮਿਹਨਤ ਕਰਨੀ ਪੈਂਦੀ ਹੈ, ਬਹੁਤ ਵੱਡੀ ਜਿਹੜੀ ਘਾਲਣਾ ਘਾਲਣੀ ਪੈਂਦੀ ਹੈ। ਦਿਨ ਰਾਤ ਇੱਕ ਕਰਕੇ ਕਬੱਡੀ ਦੇ ਵਿੱਚ ਨਾਮ ਬਣਾਉਣਾ ਬਹੁਤ ਵੱਡੀ ਗੱਲ ਹੈ। ਇਹ ਪਲੇਅਰ ਜਾਣਦੇ ਆ ਜਾਂ ਕੋਚ ਜਾਣਦੇ ਆ ਜਾਂ ਇਹਨਾਂ ਦੇ ਮਾਪੇ ਜਾਣਦੇ ਆ ਵੀ ਕਿੱਦਾਂ ਪਲੇਅਰ ਮਿਹਨਤ ਕਰਕੇ, ਕਿੱਦਾਂ ਚੰਗੇ ਉਸਤਾਦ ਤੋਂ ਕਬੱਡੀ ਦੇ ਦਾਅ ਪੇਚ ਸਿੱਖ, ਜਿਵੇਂ ਮਹਾਂਪੁਰਸ਼ ਬੈਠੇ ਉਹਨਾਂ ਦੇ ਥਾਪੜੇ, ਉਹਨਾਂ ਦੇ ਆਸ਼ੀਰਵਾਦ ਲੈ ਜਾਂਦੇ ਆ, ਫਿਰ ਜਾ ਕੇ ਕਿਤੇ ਕਬੱਡੀ ਦਾ ਵਧੀਆ ਪਲੇਅਰ ਤਿਆਰ ਹੁੰਦਾ ਹੈ। ਵਧੀਆ ਪਲੇਅਰ ਤਿਆਰ ਹੋ ਕੇ ਫਿਰ ਐਡਾ ਵੱਡਾ ਸਨਮਾਨ ਹੋਣਾ ਦੁਨੀਆ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਆ ਮੈਂ ਬੇਨਤੀ ਕਰ ਰਿਹਾ ਵੀ ਜਿਹੜੇ ਇਹੋ ਹੀ ਗੱਲ ਕਰਦਾ ਸੀਗਾ ਵੀ ਵੀਰੋ, ਤੁਸੀਂ ਪਿੱਛੇ ਹੋ ਕੇ ਸਨਮਾਨ ਹੁੰਦਾ ਵੇਖੋ। ਆ ਜਿਹੜੇ ਬੱਚੇ ਆ ਗਏ ਆ ਮੂਹਰੇ ਸਾਰੇ, ਮੈਂ ਪਹਿਲਾਂ ਕਿਹਾ ਏਡੇ ਏਡੇ ਸਨਮਾਨ ਨਿੱਤ ਨਿੱਤ ਨਹੀਂ ਹੁੰਦੇ। ਮਹਾਂਪੁਰਸ਼ ਆਉਣਾ ਹੈ, ਮਹਾਂਪੁਰਸ਼ਾਂ ਨੇ ਚਾਬੀਆਂ ਦੇਣੀਆਂ, ਨਾਲ ਸ਼ਕਤੀਮਾਨ ਦੇ ਪਰਿਵਾਰਕ ਮੈਂਬਰ ਹੋਣਗੇ, ਨਾਲ ਉਹਦੇ ਸਾਥੀ ਪਲੇਅਰ ਹੋਣਗੇ ਤੇ ਨਾਲ ਬਲਕਾਰੇ ਬੰਨ ਦੀ ਜਿਹੜੀ ਕਹਿੰਦੇ ਇਹ ਬਹੁਤ ਵੱਡੀ ਦੇਣ ਹੈ ਆਪਣੇ ਇਸ ਚੇਲੇ ਨੂੰ, ਆਪਣੇ ਪੁੱਤਰ ਨੂੰ। ਬਲਕਾਰੇ ਬੰਨ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਬਲਕਾਰੇ ਬੰਨ ਦੇ ਚੇਲੇ ਦਾ, ਸਰਦਾਰ ਸਵਰਗੀ ਸਲਵਿੰਦਰ ਸਿੰਘ ਤੇ ਭਾਗਾਂ ਵਾਲੀ ਮਾਂ ਮਾਂ ਬਲਵੀਰ ਕੌਰ ਦੇ ਪੁੱਤ ਦਾ ਅੱਜ ਚਾਰ ਬਾਈ ਚਾਰ ਟਰੈਕਟਰ ਨਾਲ ਸਨਮਾਨ ਜਿਹੜਾ ਖੇਡ ਗਰਾਊਂਡ ਵਿੱਚ ਕੀਤਾ ਜਾਣਾ ਹੈ। ਮੈਂ ਬੇਨਤੀ ਕਰਾਂਗਾ ਮਹਾਂਪੁਰਸ਼ਾਂ ਨੂੰ, ਸਿੰਘ ਸਾਹਿਬਾਨ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਘਰਿਆਲਾ ਖੇਡ ਕਬੱਡੀ ਦੇ ਮਸੀਹਾ, ਤੇ ਮੈਂ ਬੇਨਤੀ ਕਰਾਂਗਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਉਸ ਦਲ ਪੰਥ ਦੇ ਬਾਰ੍ਹਵੇਂ ਜਾਨਸ਼ੀਨ ਸਿੰਘ ਸਾਹਿਬਾਨ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਆਉਣ। ਅੱਜ ਦੇ ਦਿਨ ਦਾ ਲੈ ਵੀ ਹਰਵਿੰਦਰ ਬਹੁਤ ਵੱਡਾ ਸਨਮਾਨ ਜੱਗੇ ਅਲਗੋਂ ਵਾਲਿਆ, ਤੇਰੇ ਜਿਗਰੀ ਯਾਰ ਨੂੰ ਮੁਬਾਰਕਬਾਦ ਦੇ ਦਈਏ ਸਾਡੇ ਸਾਰੇ ਕਬੱਡੀ ਜਗਤ ਵੱਲੋਂ। ਇਹ ਮਾਨ ਹੈ ਗੱਡਿਆਂ ਤੋਂ ਆ ਕੇ ਗੱਡੀਆਂ ਤੇ, ਗੱਡੀਆਂ ਤੇ ਕੋਠੀਆਂ, ਗੱਡੀਆਂ ਵੱਡੀਆਂ ਤੇ, ਕਿ ਇੰਨਾ ਮਿਲਦਾ ਪਿਆਰ ਧਰਮ ਨਾਲ ਕੋਕੇ ਜੜ ਦਿੱਤੇ, ਕਿ ਸ਼ੁਕਰ ਮਾਲਕਾ ਤੇਰਾ ਤੂੰ ਇੰਨੀ ਜੋਗੇ ਕਰ ਦਿੱਤੇ। ਆਹ ਟਰੈਕਟਰ ਮਾਨ ਸਨਮਾਨ ਦੇ ਵਿੱਚ ਦਿੱਤਾ ਜਾ ਰਿਹਾ ਹੈ।
ਪਹਿਲਾਂ ਪ੍ਰੀਤ ਨੂੰ ਟਰੈਕਟਰ ਮਿਲਿਆ, ਫਿਰ ਅੱਜ ਸ਼ਕਤੀਮਾਨ ਨੂੰ ਟਰੈਕਟਰ ਮਿਲਿਆ। ਇਹ ਕਿੱਡੇ ਮਾਣ ਵਾਲੀ ਗੱਲ ਹੈ ਮੇਰੇ ਮਿੱਤਰੋ। ਦੋ ਮੱਲ ਨੇ ਭਾਈ ਲੱਧੂ ਦੇ, ਦੋਹਾਂ ਦਾ ਟਰੈਕਟਰਾਂ ਨਾਲ ਸਨਮਾਨ ਹੈ ਤੇ ਅੱਜ ਦੇਖਦੇ ਵੀ ਸ਼ਕਤੀਮਾਨ ਦਾ ਫੋਰ ਬਾਈ ਫੋਰ ਟਰੈਕਟਰ ਨਾਲ ਐਨ ਆਰ I ਵੀਰਾਂ ਵੱਲੋਂ ਇਹ ਮਾਨ ਸਨਮਾਨ ਹੈ। ਨਾਲ ਸਾਡਾ ਬਲਕਾਰਾ ਬੰਨ ਹੈ, ਸ਼ਕਤੀਮਾਨ ਦਾ ਉਸਤਾਦ ਹੈਪੀ ਦਾ ਵੀ ਧੰਨਵਾਦ ਹੈ, ਸਾਡਾ ਭਰਾ ਨਾਲ ਜੱਗਾ ਅਲਗੋ ਕੋਠੀ ਹੈ ਤੇ ਸ਼ਕਤੀਮਾਨ ਦੇ ਸਾਰੇ ਜਿਗਰੀ ਯਾਰ ਹੈ। ਲੈ ਵੀ ਸ਼ਕਤੀਮਾਨ, ਤੂੰ ਭਾਗਾਂ ਵਾਲਾ ਹੈ। ਅੱਜ ਦੋ ਮਹਾਂਪੁਰਸ਼ ਰੱਬੀ ਰੂਹਾਂ ਤੈਨੂੰ ਜਿਹੜੇ ਕਹਿੰਦੇ ਮਾਨ ਸਨਮਾਨ ਆਪਣੇ ਮੁਬਾਰਕ ਹੱਥਾਂ ਨਾਲ ਦੇ ਰਹੇ ਆ। ਬਾਬਾ ਅਵਤਾਰ ਸਿੰਘ ਜੀ ਖੇਡ ਕਬੱਡੀ ਦੇ ਮਸੀਹਾ ਤੇ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ਾਂ ਨੇ ਇਹ ਚਾਬੀਆਂ ਦਿੱਤੀਆਂ। ਇੱਕ ਵਾਰੀ ਚੜ੍ਹਦੀ ਕਲਾ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਸਵਰਗੀ ਸਰਦਾਰ ਸਲਵਿੰਦਰ ਸਿੰਘ ਦੇ ਪੁੱਤ ਦਾ ਸਨਮਾਨ ਹੋ ਰਿਹਾ ਹੈ। ਮਾਂ ਬਲਵੀਰ ਕੌਰ ਨੂੰ। ਮੈਨੂੰ ਲੱਗਦਾ ਵੀ ਕਾਬਲ ਸਾਊਂਡ ਵਾਲਿਆ ਤੇਰੀ ਬਾਜ ਸ਼ਕਤੀਮਾਨ ਦੇ ਘਰ ਜਾਂਦੀ ਹੋਵੇਗੀ, ਸਾਡੀ ਮਾਂ ਲਾਈਵ ਦੇਂਦੀ ਹੋਊਗੀ, ਇਹਦਾ ਪਰਿਵਾਰ ਲਾਈਵ ਦੇਖ ਰਿਹਾ ਹੋਊਗਾ। ਸਾਡੇ ਕਬੱਡੀ ਜਗਤ ਵੱਲੋਂ ਸੁਭਾਗਾਂ ਭਰੀ ਮਾਂ ਨੂੰ ਮੁਬਾਰਕਬਾਦ ਹੈ। ਲੈ ਮਾਂ ਮੇਰੀਏ, ਰੱਖ ਲੈ ਡੋਲੂ ਭਰ ਕੇ ਤੇਲ ਦਾ ਸਰਾਣੇ, ਵੀ ਜਦੋਂ ਪੁੱਤਰ ਨੇ ਟਰੈਕਟਰ ਦੀ ਐਂਟਰੀ ਕੀਤੀ ਤੇ ਚੋਈ ਯਾਰਾ ਤੇਲ ਕਾਲਿਆਂ ਦੇ ਉੱਪਰ, ਫਿਰ ਦਵਿੰਦਰ ਸਰਪੰਚ ਵੱਡੇ ਬਾਈ ਕਿੱਡੀ ਖੁਸ਼ੀ ਹੋਵੇਗੀ ਘਰ ਦੇ ਵਿੱਚ। ਆ ਮਰੇਲਕੋਟਲੇ ਤੋਂ ਭਰਾ ਜਦੋਂ ਆ ਗਏ ਹੈ, ਜਸਵੰਤ ਬੱਲ ਹੋਰੀ, ਸੁੱਖਾ ਬੂਈਆਂ ਵਾਲਾ, ਹੋਰ ਵੀ ਬੜੇ ਭਰਾ ਆ। ਜਰਾ ਦੱਸਦੀ ਬੱਲ ਸਾਹਿਬ, ਕੋਈ ਬੰਦਾ ਨਾਰਾਜ਼ ਨਾ ਜਾਵੇ। ਸਾਰਿਆਂ ਦਾ ਧੰਨਵਾਦ। ਲੈ ਵੀ ਸ਼ਕਤੀਮਾਨ, ਲਾਖਾਂ ਯਾਰਾ ਚੱਕਰ ਨੌਜਵਾਨਾਂ ਗਰਾਊਂਡ ਦਾ ਮੂਰੇ ਮੂਰੇ, ਤੇਰੇ ਯਾਰ ਹੋਣਗੇ, ਤੇਰਾ ਉਸਤਾਦ ਹੋਊਗਾ, ਤੇਰੇ ਭਰਾ ਹੋਣਗੇ, ਨਾਲ ਤੇਰਾ ਯਾਰ ਜੱਗਾ ਅਲਗੋ ਕੋਠੀ ਵਾਲਾ। ਲੈ ਵੀ ਟਰੈਕਟਰ ਵਾਲਿਆ ਵੀਰਿਆ, ਥੋੜਾ ਸੰਭਲ ਕੇ, ਠਰਮੇ ਨਾਲ ਲਾਈ ਚੱਕਰ ਦਾ ਯਾਰਾ ਨੌਜਵਾਨ ਹੈ। ਵੱਡੀ ਮੁਬਾਰਕਬਾਦ ਹੈ ਸ਼ਕਤੀਮਾਨ ਨੂੰ। ਸ਼ਕਤੀਮਾਨ ਇੱਥੋਂ ਤੱਕ ਕਿਵੇਂ ਆਇਆ, ਸ਼ਕਤੀਮਾਨ ਦਾ ਸੰਘਰਸ਼ ਜਾਣਦਾ ਹੈ ਜਾਂ ਇਹਦਾ ਉਸਤਾਦ ਜਾਣਦਾ ਹੈ ਜਾਂ ਇਹਦਾ ਪਰਿਵਾਰ ਜਾਣਦਾ ਹੈ। ਇਹ ਸੰਘਰਸ਼ ਕਰਕੇ, ਮਿਹਨਤਾਂ ਕਰਕੇ ਦੁਨੀਆ ਦੇ ਵਿੱਚ ਰੁਤਬੇ ਪੈਦਾ ਹੁੰਦੇ ਆ। ਨਿਤ ਨਿਤ ਨਹੀਂ ਪੁੱਤ ਜੰਮਦੀਆਂ ਮਾਵਾਂ ਇਹੋ ਜੇ।
ਜਿੱਥੋਂ ਜਿੱਥੋਂ ਦੀ ਹੁਣ ਟਰੈਕਟਰ ਲੰਘ ਰਿਹਾ ਹੈ, ਇੱਕ ਵਾਰ ਤਾੜੀਆਂ ਮਾਰੋ ਜ਼ੋਰਦਾਰ। ਤੇ ਇਧਰਲੀ ਸਾਈਡ ਜਿੱਥੇ ਵੱਡੇ ਮਲ ਦਾ ਉਸਤਾਦ ਜੀ ਵੱਡੇ ਟਰੈਕਟਰ ਦੇ ਨਾਲ ਮਾਨ ਸਨਮਾਨ ਕੀਤਾ ਗਿਆ ਹੈ, ਉੱਥੇ ਉੱਭਰਦੇ ਕਬੱਡੀ ਖਿਡਾਰੀ ਦਾ ਜੁਗਨੂ ਭਾਈ ਲੱਧੂ ਵਾਲੇ ਦਾ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕਰਨ ਕੈਨੇਡਾ, ਜੋਬਨ ਯੂਕੇ ਤੇ ਗੋਪੀ ਕੈਨੇਡਾ ਵੱਲੋਂ ਕੀਤਾ ਜਾਵੇਗਾ। ਮੈਂ ਬੇਨਤੀ ਕਰਾਂਗਾ।